ਤੁਸੀਂ ਦੇਖ ਰਹੇ ਹੋ News Time Punjab, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਵੀ ਖਬਰਾਂ ਚੱਲੀਆਂ ਕਿ ਕਿਸਾਨਾਂ ਵੱਲੋਂ ਖਨੌਰੀ ਮੋਰਚੇ ਦੇ ਉੱਪਰ ਜਿਹੜਾ ਵੱਡਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਆ ਜਿਹੜੀ ਅੱਜ ਉਹ ਕਾਫੀ ਐਕਟਿਵ ਦਿਖਾਈ ਦਿੱਤੀ ਤੇ ਪੰਜਾਬ ਦੇ ਜਿਹੜੇ ਉੱਚ ਅਧਿਕਾਰੀ ਆ ਉਹਨਾਂ ਵੱਲੋਂ ਖਨੌਰੀ ਮੋਰਚੇ ਤੇ ਆ ਕੇ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਆ ਜਿਹੜੀ ਉਹ ਮੀਟਿੰਗ ਕੀਤੀ ਗਈ ਸੀ ਤੇ ਮੀਟਿੰਗ ਦੇ ਵਿੱਚ ਜਿਹੜੀ ਉਹ ਤਜਵੀਜ਼ ਰੱਖੀ ਗਈ ਆ ਕਿ ਜੇਕਰ ਜਿਹੜਾ ਐਲਾਨ ਕੀਤਾ ਗਿਆ ਸੀਗਾ ਕਿਸਾਨਾਂ ਵੱਲੋਂ ਵੀ ਜਿਹੜਾ ਮੁੱਖ ਮੰਤਰੀ ਦੀ ਕੋਠੀ ਦਾ ਜਿਹੜਾ 1 ਤਰੀਕ ਨੂੰ ਘਿਰਾਓ ਕੀਤਾ ਜਾਊਗਾ, ਉਸ ਨੂੰ ਲੈ ਕੇ ਆ ਜਿਹੜਾ ਕਾਫੀ ਪੁਲਿਸ ਆ ਜਿਹੜੀ ਐਕਟਿਵ ਦਿਖਾਈ ਦਿੱਤੀ ਅੱਜ। ਤੇ ਪੁਲਿਸ ਨੇ ਜਿਹੜੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਇਹ ਜਿਹੜਾ ਕਿਹਾ ਗਿਆ ਕਿ ਜਿਹੜਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਆ, ਉਹਨਾਂ ਨੂੰ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਰਿਹਾ ਕੀਤਾ ਜਾ ਰਿਹਾ। ਉਹਨਾਂ ਨੇ ਇਹ ਵੀ ਪੱਖ ਰੱਖਿਆ ਕਿ ਉਹਨਾਂ ਨੂੰ ਅੰਦੋਲਨ ਨੂੰ ਢਾਹ ਲਾਉਣ ਦਾ ਕਰਕੇ ਜਿਹੜਾ ਇਹ ਗ੍ਰਿਫਤਾਰੀ ਜਿਹੜੀ ਆ ਉਹ ਨਹੀਂ ਸੀ ਕੀਤੀ ਗਈ, ਬਲਕਿ ਉਹਨਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਿਹੜਾ ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀਗਾ। ਤੇ ਹੁਣ ਜਿਹੜਾ ਕਿਸਾਨ ਯੂਨੀਅਨ ਜਿਹੜੇ ਹੈਗਾ ਦੋਨਾਂ।
ਮੇਰੇ ਡੀਆਈਜੀ ਔਰ ਹੋਰ ਆਫੀਸਰਸ ਵੀ ਨੇ ਇੱਥੇ।
ਹੈਲੋ, ਫਿਰ ਹੁਣ ਮੈਂ ਨੈਟ ਵੀ ਕਰੋ ਇੱਥੇ
ਸੰਯੁਕਤ ਕਿਸਾਨ ਮੋਰਚਾ ਤੇ ਪ੍ਰਧਾਨ ਸਾਹਿਬ ਇਹਨਾਂ ਦੇ ਜਿਹੜੇ ਸਰਵਣ ਪੰਧੇਰ ਸਾਹਿਬ, ਕਾਕਾ ਕੋਟਲਾ, ਇਹ ਸਾਡੀ ਸਾਰੀ ਮੀਟਿੰਗ ਚੱਲੀ।
ਦੇਖੋ, ਆਪ ਦੇਖੋ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਸ ਗਰੁੱਪ ਦੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਕੁਝ ਦਿਨ ਤੋਂ ਜਿਹੜਾ ਇਹ ਚੱਲਿਆ ਸੀਗਾ ਕਿ ਮਾਨਯਵਰ ਤੇ ਡੱਲੇਵਾਲ ਸਾਹਿਬ ਜਿਹੜੇ ਪ੍ਰਧਾਨ, ਉਹਨਾਂ ਨੂੰ ਰੱਖਿਆ ਸੀਗਾ। ਮੈਂ ਦੱਸਿਆ ਕਿ ਗਵਰਨਮੈਂਟ ਔਰ ਸੀਐਮ ਸਾਹਿਬ ਦਾ ਇਹ ਸੀਗਾ ਕਿਉਂਕਿ ਉਹ ਕਾਫੀ ਲੰਬੇ ਸਮੇਂ ਤੋਂ ਕੁਛ ਦੇਰ ਬਿਮਾਰ ਵੀ ਰਹੇ ਨੇ ਔਰ ਕਾਫੀ ਦੇਰ ਤੋਂ ਸੰਘਰਸ਼ ਵੀ ਕਰ ਰਹੇ ਆ। ਉਹਨਾਂ ਦੇ ਹੈਲਥ ਇਸ਼ੂਜ਼ ਕਰਕੇ ਉਹਨਾਂ ਨੂੰ ਡੀਐਮਸੀ ਵਗੈਰਾ ਲਗਾਇਆ ਗਿਆ ਸੀ। ਉੱਥੇ ਡਾਕਟਰਸ ਦੀ ਦੇਖ ਰੇਖ ਦੇ ਵਿੱਚ ਉਹ 2 ਦਿਨ ਰਹੇ। ਹੁਣ ਮੈਂ ਗੱਲ ਵੀ ਕੀਤੀ ਹੈ, ਉੱਥੇ ਡਾਕਟਰਸ ਨਾਲ ਵੀ ਗੱਲ ਕੀਤੀ ਹੈ ਔਰ ਉਹ ਉਹਨਾਂ ਦੀ ਬਿਲਕੁਲ ਸਿਹਤ ਠੀਕ ਹੈਗੀ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਪੀਰੀਅਡ ਦੇ ਵਿੱਚ ਵੀ ਉਹਨਾਂ ਦਾ ਅਨਸ਼ਨ ਜਿਹੜਾ ਬੇਖੂਬ ਹੈ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਿਸਾਨ ਸਾਥੀ ਵੀ ਨਾਲ ਹੀ ਸੀਗੇ ਔਰ 24 ਆਵਰ ਆਬਜ਼ਰਵੇਸ਼ਨ ਤੇ ਰਹੇ। ਔਰ ਇੰਟੈਂਸ਼ਨ ਗਵਰਨਮੈਂਟ ਦੀ ਇਹੀ ਸੀਗੀ ਕਿ ਕਿਤੇ ਹਿੱਲੇ ਲੀਡਰ ਨੇ ਕੋਈ ਇਹੋ ਜਿਹਾ ਮਸਲਾ ਨਾ ਹੋਵੇ, ਲੇਕਿਨ ਇਹਨਾਂ ਨਾਲ ਗੱਲਬਾਤ ਹੋਈ ਹੈ, ਕਿਸਾਨ ਲੀਡਰਸ ਨਾਲ ਹੋਈ ਹੈ। ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ, ਕਿਉਂਕਿ ਉਹਨਾਂ ਦੇ ਵੱਡੇ ਲੀਡਰਸ ਨੇ, ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ। ਔਰ ਉਹਨਾਂ ਦੀ ਵੀ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ। ਉਹਨਾਂ ਨੇ ਵੀ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਚਲਾਵਾਂ, ਲੀਡ ਕਰਾਂ, ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ, ਕਿਉਂਕਿ ਜਦੋਂ ਲੀਡਰ ਬੈਠਦਾ ਤਾਂ ਉਹ ਆਪਣੇ ਤਰੀਕੇ ਦੇ ਨਾਲ ਬੈਠਦਾ।
ਦੇਖੋ, ਚੈੱਕ ਕਰੋ ਅਭੀ। ਦੇਖੋ, ਫਰੇਮ ਆਇਆ? ਚੈੱਕ ਕਰੋ ਵੀ,
ਸੋ ਉਸ ਬੈਕਗਰਾਉਂਡ ਦੇ ਵਿੱਚ ਅਸੀਂ ਉੱਥੇ ਮੈਂ ਹੁਣੇ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ, ਉਹਨਾਂ ਨੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ।
ਆਪ ਚੈੱਕ ਕਰੋ।
ਡਾਕਟਰਸ ਦੀ ਸੈਟਿਸਫੈਕਸ਼ਨ ਤੇ ਉਹਨਾਂ ਨੂੰ ਡਿਸਚਾਰਜ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ।
ਉਹ ਵਾਪਸ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਕਿਸਾਨ ਲੀਡਰ ਜਾ ਕੇ ਉਹਨਾਂ ਨਾਲ ਲੈ ਕੇ ਆ ਜਾਣਗੇ, ਉੱਥੇ ਵੀ ਜਿਹੜੇ ਹੋਣਗੇ ਉਹਨਾਂ ਨੂੰ ਪੀਸ ਕਰ ਦੇਣਗੇ। ਸੋ ਅੱਜ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਉਹ ਆਪਣੇ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਆਪਣੇ ਜਿਹੜੇ ਮੋਰਚੇ ਦੇ ਵਿੱਚ ਜਿਹੜਾ ਸੰਗਠਨ ਹੈ ਉਹਦੇ ਵਿੱਚ ਉਹ ਬੈਠਣਗੇ। ਫਿਰ ਵੀ ਅਸੀਂ ਇਹਨਾਂ ਨੂੰ ਕੀਤਾ, ਗਵਰਨਮੈਂਟ ਵੱਲੋਂ ਵੀ ਦੱਸਿਆ ਕਿ ਕਿਸੇ ਵੀ ਸਟੇਜ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਮੈਡੀਕਲ ਹੈ, ਤੇ ਉਹ ਹਮੇਸ਼ਾ ਤਿਆਰ ਹੈ। ਉੱਥੇ ਐਂਬੂਲੈਂਸ ਵੀ ਲਗਾਈ ਹੋਈ ਹੈਗੀ ਹੈ ਤਾਂ ਕਿ ਜਿਹੜਾ ਹੈਗਾ ਕੋਈ ਵੀ ਜਿਹੜਾ ਉਹ ਇਸ਼ੂ, ਜਿਹੜਾ ਹੈਲਥ ਇਸ਼ੂ ਹੈ, ਉਹ ਨਾ ਹੋਵੇ। ਜਿਹੜਾ ਕਿ ਸਭ ਤੋਂ ਪ੍ਰਾਈਮ ਇਸ਼ੂ ਜਿਹੜਾ ਸਰਕਾਰ ਦਾ, ਸੀਐਮ ਸਾਹਿਬ ਦਾ ਇਹੀ ਸੀਗਾ ਕਿ ਲੀਡਰਸ ਨੇ, ਬਹੁਤ ਵੱਡੇ ਲੀਡਰਸ ਨੇ, ਚਲੋ ਉਹਨਾਂ ਦੀ ਇੰਟੈਂਸ਼ਨ ਵੀ ਸੀਗੀ, ਉਹਨਾਂ ਦਾ ਸੇਫ ਰੱਖੀ ਜਾਏ। ਔਰ ਮੈਂ ਤੁਹਾਨੂੰ ਇਹ ਬੜਾ ਦੱਸਦਾ ਕਿ ਇਸ ਲਈ ਉਹਨਾਂ ਦਾ ਵਾਪਸ ਵੀ ਆ ਜਾਣਗੇ, ਤੁਹਾਡੇ ਨਾਲ ਫਿਰ ਵੀ ਇੰਟਰੈਕਟ ਕਰ ਲੈਣਗੇ, ਬਿਲਕੁਲ ਸੇਫ ਠੀਕ ਹੈ।
ਸਰ, ਹੈਲਥ ਇਸ਼ੂ ਦੀ ਗੱਲ ਕੀਤੀ ਗਈ ਹੈ, ਪਰ ਦੇਰ ਰਾਤ ਇਹਦਾ ਅਰੈਸਟ ਕਰਕੇ ਲੈ ਕੇ ਜਾਣਾ ਐਡੀ ਵੱਡੀ ਭਾਰੀ ਫੋਰਸ ਦੇ ਵਿੱਚ, ਹੈਲਥ ਇਸ਼ੂਜ਼ ਤੱਕ ਆਰਾਮ ਨਾਲ ਵੀ ਲੈ ਕੇ ਜਾ ਸਕਦੇ, ਪਰ ਇੰਨੀ ਦੇਰ ਰਾਤ ਨੂੰ ਐਕਸ਼ਨ ਕਰਨਾ ਕੀ ਠੀਕ ਸੀ ਜੀ ਇਹ?
ਦੇਖੋ, ਜਿਹੜਾ ਉਹਨਾਂ ਨੂੰ ਲਿਜਾਣ ਬਾਰੇ ਸੀਗਾ ਕਿ ਫੌਰੀ ਤੌਰ ਤੇ ਲਿਜਾਣਾ ਸੀਗਾ, ਇੱਕ ਵਾਰੀ ਬੈਠ ਜਾਣ, ਕਈ ਵਾਰੀ ਇਹੋ ਜਿਹੇ ਇਸ਼ੂ ਬਣ ਜਾਂਦੇ ਆ ਤੇ ਉਸ ਵੇਲੇ ਉਹ ਜਿਹੜਾ ਰਾਤ ਵੇਲੇ ਤਾਂ ਨਹੀਂ, ਡੇ ਟਾਈਮ ਤੇ ਗਏ ਨੇ, ਮਾਰਨਿੰਗ ਟਾਈਮ ਤੇ ਗਏ ਨੇ।
ਨਹੀਂ, ਰਾਤ ਨੂੰ 2 ਤੋਂ 3 ਵਜੇ ਕਾਰਵਾਈ ਕੀਤੀ ਗਈ ਹੈ।
ਸੀਗਾ ਤਾਂ ਕਿ ਉਸ ਟਾਈਮ ਤੇ ਕੋਈ ਇਹੋ ਜਿਹੀ ਸਿਚੁਏਸ਼ਨ ਨਾ ਬਣੇ, ਉਸ ਵੇਲੇ ਉਹਨਾਂ ਨੂੰ ਲੈ ਗਏ ਔਰ ਉੱਥੇ ਬੜਾ ਸੇਫਲੀ ਜਾ ਕੇ ਔਰ ਉਹਨਾਂ ਨੂੰ ਉਹ ਆਪਣੇ ਨਾਲ ਹੀ ਗਏ, ਕੋਈ ਇਹੋ ਜਿਹੀ ਗੱਲ ਨਹੀਂ ਕੋਈ।
ਨਹੀਂ, ਪਰ ਉੱਥੇ ਮੁਲਾਕਾਤ ਵੀ ਨਹੀਂ ਕਿਸੇ ਨੂੰ ਕਰਨ ਦਿੱਤੀ ਜੀ, ਕਿਸੇ ਵੱਡੇ
ਡੱਲੇਵਾਲ ਸਾਹਿਬ ਕਦੋਂ ਪਹੁੰਚਣਗੇ?
ਡੱਲੇਵਾਲ ਸਾਹਿਬ ਨੂੰ ਉੱਥੋਂ ਅਸੀਂ ਕਹਿ ਦਿੱਤਾ ਰਿਲੀਜ਼ ਹੋਣ ਦਾ।
ਸਰਬਜੀਤ ਸਿੰਘ ਖਾਲਸਾ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਕਿਸਾਨ ਲੀਡਰ ਹੋਰ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜੀ, ਕਿਸੇ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ ਜੀ ਉੱਥੇ।
ਉਹਨਾਂ ਚੋਂ ਸਾਰੇ ਕਿਸਾਨ ਲੀਡਰਸ ਮਿਲ ਚੁੱਕੇ ਨੇ, ਲੀਡਰਸ ਮਿਲ ਚੁੱਕੇ ਨੇ।
ਕਿਸਾਨ ਲੀਡਰ।
ਇੱਕ ਆਪਰੇਸ਼ਨ 'ਚ ਹਿੱਸਾ ਲੈਣ ਵਾਲੇ
ਕਾਫੀ ਲੀਡਰਸ ਨੇ, ਥੋੜਾ ਪੌੜੀਆਂ ਤੇ ਹੋ ਜਾਈਏ, ਤੁਹਾਨੂੰ ਪਿੱਛੇ ਨੂੰ ਹੋ ਪੌੜੀਆਂ ਉੱਤਰ ਜਾਓ ਵੀ।
ਹਾਂਜੀ। ਕੋਹਲੀ ਸਾਹਿਬ ਆ ਜਾਓ। ਹਾਂਜੀ, ਇੱਧਰ ਇੱਧਰ ਨਿਕਲ ਗਿਆ।
ਇੱਕ ਇੱਕ ਬੋਲੋ ਯਾਰ, ਉਹ ਲੈ ਕੇ ਦੱਸੋ।
ਪੰਧੇਰ ਸਾਹਿਬ, ਕਾਕਾ ਜੀ, ਮੀਟਿੰਗ ਹੋਈ ਹੈ, ਕੀ ਨਿਕਲ ਕੇ ਆਇਆ ਮੀਟਿੰਗ ਚੋਂ?
ਕਰੋ ਜੀ, ਆਰਾਮ ਨਾਲ ਕਰ ਲਓ।
ਆਜੋ ਆਜੋ ਜਿਹੜੇ ਵੀ।
ਕੀ ਆਰਾਮ ਨਾਲ ਕਰ ਲਓ, ਆਰਾਮ ਨਾਲ ਕਰ ਲਓ।
ਜਨਵਰੀ 26 ਤਰੀਕ ਨੂੰ। ਮੰਗਾਂ ਨਾ ਸਾਡਾ
ਸਿੱਧੂ ਮਾਈਕ ਥੱਲੇ ਕਰ ਰਹੇ ਨੇ।
ਥੱਲੇ ਕਰੋ ਜੀ।
ਸ਼ੁਭਕਰਨ ਸ਼ਹੀਦ ਹੋਇਆ
D5 ਥੱਲੇ ਕਰੋ।
ਬ੍ਰਦਰ, ਮਾਈਕ ਥੱਲੇ ਰੱਖੋ ਥੋੜੇ ਜਿਹੇ।
ਸਰਕਾਰ ਦੀ ਗੋਲੀ ਦੇ ਨਾਲ।
ਥੱਲੇ ਕਰ ਲਓ ਜੀ।
ਉਦੋਂ ਪਹਿਲਾਂ ਜਿਹੜੀਆਂ 18 ਤਰੀਕ ਤੱਕ ਚਾਰ ਗੇੜ ਦੀਆਂ ਜਿਹੜੀਆਂ ਸਾਡੀਆਂ ਮੀਟਿੰਗਾਂ ਸਰਕਾਰ ਨਾਲ, ਕੇਂਦਰ ਨਾਲ ਹੋਈਆਂ, ਉਦੋਂ ਬਾਅਦ ਕੋਈ ਜਿਹੜੀ ਮੀਟਿੰਗ ਹੈ ਕੇਂਦਰ ਸਰਕਾਰ ਵੱਲੋਂ ਕਿਸਾਨ ਇਸ਼ੂ ਮੰਗਾਂ ਤੇ ਨਹੀਂ ਹੋਈ। ਨਾਲ ਮੋਰਚੇ ਦੇ ਵਿੱਚ ਅਸੀਂ 200 ਦਿਨ ਵੀ ਮਨਾਇਆ, ਰੇਲਾਂ ਵੀ ਰੋਕੀਆਂ, ਰੋਡ ਵੀ ਰੋਕੇ।
ਸਿੱਧੂ, ਥੋੜ੍ਹਾ ਥੱਲੇ ਕਰ,
ਲੋਕਾਂ ਦਾ ਦੇਸ਼ ਪੱਧਰ ਤੇ, ਭਾਰਤ ਲੈਵਲ ਤੇ ਇਸ ਮੋਰਚੇ ਨਾਲ ਜੁੜਨਾ, ਉਹ ਤੁਸੀਂ ਸਭ ਕੁਝ ਦੇਖਿਆ। ਸਵਾਲ ਹੁਣ ਆ ਗਿਆ ਡੱਲੇਵਾਲ ਸਾਹਿਬ
ਕਿਸੇ ਦਾ ਨਹੀਂ ਹੋਣਾ ਵੀਰੇ ਹੁਣ।
ਕਿ ਡੱਲੇਵਾਲ ਸਾਹਿਬ ਜਿਹੜੇ ਮੇਨ ਬਹਾਨਾ ਇਹਨਾਂ ਦਾ ਕਿ ਉਹਦੀ ਸਿਹਤ ਖਰਾਬ ਸੀ, 100% ਉਹਨਾਂ ਨੇ ਦਲੇਰੀ ਦੇ ਨਾਲ ਫੈਸਲਾ ਲਿੱਤਾ ਕਿ ਮੈਂ ਆਪਦੇ ਅੱਖੀਂ ਭਾਰਤ ਦੇ ਕੀ ਪੰਜਾਬ ਦੇ ਮੈਂ ਪੁੱਤ ਮਰਨੇ ਨਹੀਂ ਚਾਹੁੰਦਾ। ਇਹਦੇ ਨਾਲੋਂ ਬਿਹਤਰ ਇਹ ਹੈ ਕਿ ਅੱਜ ਤੱਕ ਕੋਈ ਕਿਸਾਨ ਲੀਡਰ ਮੇਰੇ ਸਾਹਮਣੇ ਨਹੀਂ ਮਰਿਆ।
ਪਿੱਛੇ ਕਰੀ ਯਾਰ।
ਜਿੱਦੇ ਖੁਦਕੁਸ਼ੀਆਂ ਦੀ ਗੱਲ ਸੀ, ਮਹਾਰਾਸ਼ਟਰ ਦੇ ਵਿੱਚ 162 ਕਿਸਾਨਾਂ ਨੇ ਖੁਦਕੁਸ਼ੀ ਕੀਤੀ, ਤਾਂ ਸਵਾਮੀਨਾਥਨ ਦੀ ਰਿਪੋਰਟ ਬਣੀ। ਸੀ ਪਾਤੜਾਂ ਤੱਕ 1750 ਮੁਲਾਜ਼ਮ ਸੀ ਸਾਡੇ ਮੁਤਾਬਕ। ਬਈ ਜੇ ਇੱਕ ਪਾਸਿਓਂ ਫੇਲ ਹੋ ਗਏ ਤਾਂ ਦੂਜੇ ਪਾਸਿਓਂ ਐਕਸ਼ਨ ਕਰਾਂਗੇ, ਦੂਜੇ ਪਾਸੇ ਤਾਂ ਤੀਜੇ ਪਾਸਿਓਂ ਐਕਸ਼ਨ ਕਰਾਂਗੇ। ਤਾਂ ਸਾਡੀ ਜਿਹੜੀ ਕੱਲ੍ਹ ਦੀ ਵੀ ਮੀਟਿੰਗ ਹੋਈ ਸੀ, ਅਗਲਾ ਪ੍ਰੋਗਰਾਮ ਵੀ ਦਿੱਤਾ ਹੋਇਆ ਹੈ, ਉਹ ਸਾਰਾ ਸਾਡਾ ਸਟੈਂਡ ਕਰਦਾ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਸਾਡੇ ਇਕੱਠ ਦੇ ਵਿੱਚ ਨਹੀਂ ਆਉਂਦੇ, ਅਸੀਂ ਹੁਣ ਇਹਨਾਂ ਦੇ ਵਿਸ਼ਵਾਸ ਤੇ ਕਿ ਗੱਲਬਾਤ ਹੋ ਚੁੱਕੀ ਹੈ, ਅਸੀਂ ਦੋਨੇ ਫੋਰਮਾਂ ਦੇ ਆਗੂ ਅਸੀਂ ਚੱਲੇ ਹਾਂ ਲੁਧਿਆਣਿਓਂ ਡੱਲੇਵਾਲ ਸਾਹਿਬ ਨੂੰ ਲੈ ਕੇ। ਬਾਕੀ ਸਾਰੀ ਤਸਵੀਰ
ਤੁਸੀਂ ਲੈਣ ਚੱਲੇ ਹੋ?
ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੈ, ਕੱਲ੍ਹ ਦਾ ਜਵਾਬ ਦੇ ਦਿਓ।
ਇੱਧਰ ਕਰ ਲਓ।
ਕੱਲ੍ਹ ਦਾ।
ਹੁਣ ਪੀਸੀ ਹੋ ਲੈਣ ਦਿਓ ਨਾ।
ਪੰਨਵਾ ਸਾਹਿਬ, ਪੰਨਵਾ ਸਾਹਿਬ, ਤੁਸੀਂ
ਉਹ ਬਾਅਦ ਦੀਆਂ ਗੱਲਾਂ ਨੇ।
ਫਿਰ ਵੀ ਮੀਟਿੰਗ ਦੇ ਵਿੱਚ ਕੀ ਗੱਲ ਹੋਈ ਹੈ?
ਉਹ ਭਾਈ,
ਤੁਸੀਂ ਲੈਣ ਚੱਲੇ ਹੋ ਡੱਲੇਵਾਲ ਸਾਹਿਬ? ਕੌਣ ਕੌਣ ਚੱਲਿਆ? ਕੌਣ ਕੌਣ ਚੱਲਿਆ ਲੈਣ?
ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
ਮੈਂ ਕੀ ਕਿਹਾ ਪਹਿਲਾਂ?
ਪੰਨਵਾ ਸਾਹਿਬ, ਕੌਣ ਕੌਣ ਲੈਣ ਚੱਲਿਆ? ਕੌਣ ਕੌਣ ਲੈਣ ਚੱਲਿਆ? ਇਹੀ ਦਾ ਜਵਾਬ ਦੇ ਦਿਓ।
ਸਾਨੂੰ ਆਪਦਾ ਪੱਖ ਰੱਖਣ ਦਿਓ ਜਾਂ ਤੁਹਾਡੇ ਸਵਾਲ ਦਾ।
ਹਾਂਜੀ, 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 ਤੁਸੀਂ ਆਪਣਾ ਪੱਖ ਬਿਲਕੁਲ, ਬਿਲਕੁਲ, ਕਰੋ ਜੀ, ਕਰੋ, ਕਰੋ, ਕਰੋ।
ਗੱਲ ਤਾਂ ਕਰ। ਦੇਖੋ, ਬੇਨਤੀ ਇਹ ਆ ਵੀ ਪੰਜਾਬ ਸਰਕਾਰ ਨੇ ਜੋ ਕੁਝ ਕੀਤਾ, ਉਹ ਮੈਂ ਕਹਾਣੀ ਨਹੀਂ ਬਿਆਨ ਕਰਨੀ, ਕਾਕਾ ਜੀ ਨੇ ਕਹਿ ਦਿੱਤਾ।
ਹਾਂਜੀ।
ਉਹ ਨਿੰਦਣੀय ਸੀ, ਮਾੜਾ ਸੀ। ਜੇ ਪੰਜਾਬ ਸਰਕਾਰ ਪੰਜਾਬ ਦੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਮੁੜੀ ਆ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਰਿਹਾ ਕਰਦੇ ਆ, ਇਹ ਚੰਗੀ ਗੱਲ ਆ, ਕਿਉਂਕਿ ਸਾਡੀ ਲੜਾਈ ਕੇਂਦਰ ਨਾਲ ਸੀ ਸਿੱਧੀ, ਸਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੀਗੀਆਂ। ਸਾਨੂੰ ਫਿਰ ਪੰਜਾਬ ਵਾਲੇ ਪਾਸੇ ਮੁੜਨਾ ਪੈਣਾ ਸੀ। ਇਹ 'ਚ ਪੰਜਾਬ ਦਾ ਫਾਇਦਾ ਨਹੀਂ ਸੀ ਹੈਗਾ, ਕਿਉਂਕਿ ਕੇਂਦਰ ਨਾਲ ਲੜ ਰਹੇ, ਵੱਡੀ ਧਿਰ ਹੈਗੀ ਆ। ਪੰਜਾਬ ਸਰਕਾਰ ਜਿਹੜਾ ਅਸੀਂ ਮੋਰਚੇ ਵੱਲੋਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਕੱਲ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਦਾ, ਔਰ ਇਹ ਤੋਂ ਬਾਅਦ ਜੋ ਉਹਨਾਂ ਨੇ, ਸਰਕਾਰ ਹਮੇਸ਼ਾ ਦੇਖਦੀ ਹੁੰਦੀ ਵੀ ਪੰਜਾਬ ਦੇ ਵਿੱਚ ਕੀ ਇਹਦਾ ਪੱਖ ਹੈ। ਜੇ ਉਹਨਾਂ ਨੂੰ ਲੱਗਿਆ ਵੀ ਸਾਡਾ ਪੱਖ ਠੀਕ ਨਹੀਂ ਹੈ, ਲੋਕਾਂ 'ਚ ਰੋਸ ਗਿਆ, ਉਹਨਾਂ ਨੂੰ ਨੁਕਸਾਨ ਲੱਗਾ, ਉਹ ਮੁੜੇ ਆ, ਇਹ ਚੰਗੀ ਗੱਲ ਆ। ਔਰ ਹੁਣ ਡੱਲੇਵਾਲ ਸਾਹਿਬ ਆਉਣਗੇ, ਜਿਵੇਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ, ਉਹਨਾਂ ਨੇ ਕੋਈ ਦਵਾਈ ਦਵੂਈ ਇਹਨਾਂ ਕੋਲ ਨਹੀਂ ਲਈ। ਮੈਡੀਕਲ ਤਾਂ ਹੁੰਦਾ ਨਾ, ਕੋਈ ਫਾਈਲ ਬਣਦੀ ਬਾਈ, ਫਾਈਲ ਦੇਖ ਲਿਓ ਜਾ ਕੇ, ਕੋਈ ਫਾਈਲ ਨਹੀਂ ਬਣੀ ਜਾਂ ਉਹਨਾਂ ਦੀ ਸਿਹਤ ਹੁੰਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜੇ ਉਹ ਡੱਲੇਵਾਲ ਸਾਹਿਬ ਆਉਂਦੇ ਨੇ, ਇਹ ਲੋਕਾਂ ਦੇ ਦਬਾਅ ਦਾ ਨਤੀਜਾ ਹੋਊਗਾ। ਦੋਵੇਂ ਫੋਰਮ ਆਪਣੇ ਐਲਾਨਾਂ ਤੇ ਕਾਇਮ ਆ। ਇਹਨਾਂ ਦੇ 10 ਦਿਨ 4 ਦਿਨ ਲੰਘ ਆ, ਇਹ ਤੋਂ 6 ਦਿਨਾਂ ਬਾਅਦ ਉਧਰੋਂ ਵੀ 6 ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ। ਔਰ ਕੁੱਲ ਮਿਲਾ ਕੇ ਜਿਹੜੀ ਅੱਜ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ, ਇਹ ਪੰਜਾਬ ਦੇ ਲੋਕਾਂ ਦੇ ਦਬਾਅ ਦਾ
ਤੁਹਾਡੀ ਗੱਲ ਹੋਈ ਡੱਲੇਵਾਲ ਸਾਹਿਬ ਨਾਲ ਹੁਣ?
ਨਹੀਂ, ਦੇਖੋ ਮੈਂ ਪੂਰੀ ਹੁਣ ਸਾਡੀਆਂ ਦੋ ਜਾਂ ਤਿੰਨ ਗੱਡੀਆਂ ਸਪਸ਼ਟ ਹੈ, ਕਹਿੰਦੇ ਤੁਸੀਂ ਅਸੀਂ ਜਾਵਾਂਗੇ, ਮੈਂ ਵੀ ਜਾਊਂਗਾ, ਹੋਰ ਲੀਡਰਸ਼ਿਪ ਜਾਊਗੀ, ਉਹਨਾਂ ਨੂੰ ਲੈ ਕੇ ਆਵਾਂਗੇ। ਠੀਕ ਹੈ ਜੀ। ਜਦੋਂ ਡੱਲੇਵਾਲ ਸਾਹਿਬ ਇਸ ਮੋਰਚੇ 'ਚ ਆ ਗਏ, ਫਿਰ ਜਿਹੜਾ ਅਸੀਂ ਘਿਰਾਓ ਦਾ ਐਲਾਨ ਕੀਤਾ ਉਹਦੇ ਬਾਰੇ ਵਿਚਾਰ ਕਰਾਂਗੇ।
ਦੋਨੇ ਫਰੰਟਾਂ ਦੇ ਆਗੂ ਲੈਣ ਚੱਲੇ ਹੋ, ਕੌਣ ਕੌਣ ਲੈਣ ਚੱਲੇ ਹੋ ਜੀ?
ਮੈਨੂੰ ਲੱਗਦਾ 5-4 ਘੰਟੇ ਤਾਂ ਲੱਗ ਜਾਣਗੇ।
2.5 ਘੰਟੇ।
6 ਘੰਟੇ ਲੱਗ ਜਾਣੇ ਜੀ, 6 ਘੰਟੇ।
ਹਾਂਜੀ।
ਤਿੰਨ ਜਾਣ ਦੇ ਤਿੰਨ 6 ਘੰਟੇ।
ਤਾਂ ਤੁਸੀਂ ਸਾਰੀ ਜਿਹੜੀ ਆਪਣੇ ਜਿੰਨੇ ਵੀ ਮੀਡੀਆ ਇੱਥੇ ਆਇਆ,
ਹਾਂ, ਐਲਾਨ ਹੋ ਜਾਊਗਾ ਜੀ।
ਮੈਸੇਜ ਉਧਰ ਲੁਧਿਆਣੇ ਵੀ ਲੱਗ ਜਾਣਾ।
ਦੇਰ ਰਾਤ ਵੀ ਕਰ ਦਾਂਗੇ।
ਇੱਥੇ ਵੀ ਆ ਜਾਣਾ।
ਦੇਰ ਰਾਤ।
ਇੱਕ ਲੇਟ ਹੋ ਜਾਂਗੇ। ਤੁਹਾਡੇ ਲਈ ਸਾਰਾ ਰੋਟੀ ਪਾਣੀ ਦਾ, ਰਹਿਣ ਦਾ ਇੰਤਜ਼ਾਮ, ਜਿਵੇਂ ਲਗਾਤਾਰ ਤੁਸੀਂ ਇੱਥੇ ਜੁੜੇ ਹੋ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਲੇਟ ਹੋ ਸਕਦਾ ਹੈ ਕਿਉਂਕਿ ਲੁਧਿਆਣਾ 2.75 ਘੰਟਿਆਂ ਦੀ ਵਾਟ ਹੈ ਤੇ 10-20 ਮਿੰਟ ਉੱਥੇ ਵੀ ਇਹ ਲਾ ਦਿੰਦੇ ਹੁੰਦੇ ਨੇ ਤੇ ਬਾਹਲੇ ਵਿਸ਼ਵਾਸ ਕਰਕੇ ਜਿੱਤੇ ਨਹੀਂ ਜਾਂਦੇ ਘੋਲ।
ਕਾਕਾ ਸਾਹਿਬ, ਕੀ ਲੱਗਦਾ?